ਕੀ ਖਾਨੀ ਐ ਨੀ, ਕੀ ਖਾਨੀ ਐ ਨੀ, ਤੂੰ ਦਿਨੋਂ ਦਿਨ ਹੋਰ ਸੋਹਣੀ ਹੁੰਦੀ ਜਾਨੀ ਐ, ਨੀ ਤੂੰ ਦਿਨੋਂ ਦਿਨ ਬਾਹਲੀ ਸੋਹਣੀ ਹੁੰਦੀ ਜਾਨੀ ਐ। ਮੈਂ ਇੱਥੇ ਆਇਆ, ਨਵਾਂ ਗੀਤ ਰਿਲੀਜ਼ ਕੀਤਾ ਜਿਹਦਾ ਨਾਂ ਹੈ ਕੀ ਖਾਨੀ ਐ ਨੀ ਤੂੰ ਕੀ ਖਾਨੀ ਐ, ਨੀ ਤੂੰ ਦਿਨੋਂ ਦਿਨ ਹੋਰ ਸੋਹਣੀ ਹੁੰਦੀ ਜਾਨੀ ਐ, ਨੀ ਤੂੰ ਦਿਨੋਂ ਦਿਨ ਹੋਰ ਸੋਹਣੀ ਹੁੰਦੀ ਜਾਨੀ।
Mr. Malkeet Singh, superstar, in top of the list. He had done all Guinness Book Record, Queen's Elizabeth, and every other award he could receive.
ਅਸੀਂ ਹਮੇਸ਼ਾ ਪ੍ਰਾਊਡ ਕਰਦੇ ਹਾਂ ਕਿ ਜਿਨ੍ਹਾਂ ਨੇ ਪੱਗ ਬੰਨ੍ਹ ਕੇ ਆਪਣੀ ਦਸਤਾਰ ਦੇ ਨਾਲ ਸਾਰੀ ਦੁਨੀਆ ਦੇ ਵਿੱਚ ਜਿਹੜਾ ਪੰਜਾਬੀਆਂ ਦਾ ਬੜਾ ਨਾਂ ਉੱਚਾ ਕੀਤਾ ਸੀ ਤੇ ਅੱਜ ਤੱਕ ਜਿੰਨੇ ਵੀ ਗੀਤ ਗਾਏ ਨੇ, ਸਾਫ਼ ਸੁਥਰੇ ਗੀਤ ਗਾਏ ਨੇ।
Punjabi ਮਿਊਜ਼ਿਕ ਇੰਡਸਟਰੀ ਦੇ ਗੋਲਡਨ ਸਟਾਰ ਮਲਕੀਤ ਸਿੰਘ ਨਿਊਯਾਰਕ ਦੌਰੇ ਤੇ ਨੇ ਤੇ ਇਸ ਦੇ ਦੌਰਾਨ ਬੌਬੀ ਕੁਮਾਰ ਅਤੇ ਬਲਵਿੰਦਰ ਸਿੰਘ ਬਾਜਵਾ ਹੋਰਾਂ ਦੇ ਵੱਲੋਂ ਉਹਨਾਂ ਨੂੰ ਉਚੇਚੇ ਤੌਰ ਤੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਮਲਕੀਤ ਸਿੰਘ ਹੋਰਾਂ ਨੇ ਉਹਨਾਂ ਦੇ ਵੱਲੋਂ ਹੀ ਗਾਇਆ ਗਿਆ ਗੀਤ ਕੀ ਖਾਨੀ ਐ ਸੋਹਣੀ ਹੁੰਦੀ ਜਾਨੀ ਐ ਵੀ ਰਿਲੀਜ਼ ਕੀਤਾ।
ਤੂਤਕ ਤੂਤਕ ਤੂਤੀਆਂ, ਮੇਰਾ ਮਾਂ ਦੇ ਹੱਥਾਂ ਦੀਆਂ ਪੱਕੀਆਂ ਰੋਟੀਆਂ ਖਾਣ ਨੂੰ ਬੜਾ ਦਿਲ ਕਰਦਾ ਹੈ ਤੇ ਗੁੜ ਨਾਲੋਂ ਇਸ਼ਕ ਮਿੱਠਾ ਵਰਗੇ ਅਮਰ ਸੁਪਰ ਹਿੱਟ ਗੀਤਾਂ ਦੇ ਨਾਲ ਸੰਗੀਤ ਦੀ ਦੁਨੀਆ ਦੇ ਵਿੱਚ ਆਪਣੀ ਅਲੱਗ ਪਹਿਚਾਣ ਬਣਾਉਣ ਵਾਲੇ ਗੋਲਡਨ ਸਟਾਰ ਮਲਕੀਤ ਸਿੰਘ ਨਿਊਯਾਰਕ ਪਹੁੰਚੇ, ਜਿੱਥੇ ਉਹਨਾਂ ਦੀ ਆਮਦ ਤੇ ਸਥਾਨਕ ਸੰਗੀਤ ਪ੍ਰੇਮੀਆਂ ਦੇ ਵਿੱਚ ਕਾਫੀ ਉਤਸ਼ਾਹ ਵੇਖਣ ਨੂੰ ਮਿਲਿਆ। ਨਿਊਯਾਰਕ ਪਹੁੰਚਣ ਤੇ ਬੌਬੀ ਕੁਮਾਰ ਵੱਲੋਂ ਬਲਵਿੰਦਰ ਸਿੰਘ ਬਾਜਵਾ ਦੇ ਸਹਿਯੋਗ ਦੇ ਨਾਲ ਆਪਣੇ ਦਫ਼ਤਰ ਦੇ ਵਿੱਚ ਮਲਕੀਤ ਸਿੰਘ ਦਾ ਗਰਮਜੋਸ਼ੀ ਨਾਲ ਸਵਾਗਤ ਕੀਤਾ ਗਿਆ ਅਤੇ ਸੰਗੀਤ ਖੇਤਰ ਵਿੱਚ ਉਹਨਾਂ ਦੇ ਵਿਸ਼ਾਲ ਯੋਗਦਾਨ ਦੇ ਲਈ ਵਿਸ਼ੇਸ਼ ਤੌਰ ਤੇ ਉਹਨਾਂ ਨੂੰ ਸਨਮਾਨਿਤ ਵੀ ਕੀਤਾ ਗਿਆ, ਜਿਸ ਲਈ ਮਲਕੀਤ ਸਿੰਘ ਨੇ ਧੰਨਵਾਦ ਕੀਤਾ।
ਮੈਂ ਇੱਥੇ ਨਿਊਯਾਰਕ 'ਚ ਪ੍ਰੋਗਰਾਮ ਕਰਨ ਆਇਆ ਸੀਗਾ ਜੀ, ਦੀਵਾਲੀ ਫੈਸਟੀਵਲ। ਕੋਈ ਬਾਰਿਸ਼ ਕਰਕੇ ਥੋੜ੍ਹਾ ਜਿਹਾ ਉਹ ਪੋਸਟਪੋਨ ਕਰਨਾ ਪਿਆ, ਪਰ ਉਸ ਤੋਂ ਪਹਿਲਾਂ ਮੈਂ ਆਪਣੇ ਬੌਬੀ ਜੀ ਦਾ ਬਹੁਤ ਧੰਨਵਾਦ ਕਰਦਾ ਜੀ, thank you very much. ਔਰ ਬਾਜਵਾ ਜੀ ਸਾਡੇ ਵੀਰ, ਅਸੀਂ ਇਕੱਠੇ ਕਹਿੰਦੇ ਨੇ ਵੀ ਇੱਕੋ ਸਟੇਜ ਤੋਂ ਚੱਲੇ ਆ। ਬਹੁਤ ਮਿਹਨਤ ਇਹਨਾਂ ਨੇ ਵੀ ਪੰਜਾਬੀ ਕਲਚਰ ਲਈ ਇੱਥੇ ਕੀਤੀ, ਬਹੁਤ ਮੁਸ਼ੱਕਤ ਕੀਤੀ, ਬਹੁਤ ਪਹਿਲੇ ਪ੍ਰਮੋਟਰ, ਬਹੁਤ ਕਲਚਰ ਨੂੰ ਪ੍ਰਮੋਟ ਕੀਤਾ। ਸੋ ਮੈਂ ਨਿਊਯਾਰਕ ਆਇਆ ਜੀ, ਸ਼ੋਅ ਕਰਨ ਆਇਆ ਸੀਗਾ, ਲੇਕਿਨ ਨਾਲ ਅੱਜ ਫਿਰ ਆਪਾਂ ਨਾਲ ਪ੍ਰੈਸ ਕਾਨਫਰੰਸ, ਪ੍ਰੈਸ ਨੂੰ ਮਿਲਣ ਦਾ ਇੱਕ ਬਹਾਨਾ ਰੱਖਿਆ ਸੀ। ਸੋ ਮੈਂ ਇੱਥੇ ਆਇਆ, ਨਵਾਂ ਗੀਤ ਰਿਲੀਜ਼ ਕੀਤਾ ਜਿਹਦਾ ਨਾਂ ਹੈ ਕੀ ਖਾਨੀ ਏ, ਨੀ ਤੂੰ ਕੀ ਖਾਨੀ ਏ, ਨੀ ਤੂੰ ਦਿਨੋਂ ਦਿਨ ਹੋਰ ਸੋਹਣੀ ਹੁੰਦੀ ਜਾਨੀ ਏ, ਨੀ ਤੂੰ ਦਿਨੋਂ ਦਿਨ ਹੋਰ ਸੋਹਣੀ ਹੁੰਦੀ ਜਾਨੀ।
ਨਹੀਂ ਤੂੰ ਕੀ ਦਿਨ ਹੋਰ ਸੋਹਣੀ ਹੁੰਦੀ ਜਾਂਦੀ ਏ।
ਸੋ ਨਵਾਂ ਗੀਤ ਰਿਲੀਜ਼ ਕੀਤਾ ਜੀ, ਉਹ ਮੇਰਾ ਲਿਖਿਆ ਹੋਇਆ ਤੇ ਅਸੀਂ ਇੰਗਲੈਂਡ 'ਚ ਇਹਦਾ ਮਿਊਜ਼ਿਕ ਕੀਤਾ ਮੈਂ ਤੇ ਗਬਜ਼ੀ ਮਿਊਜ਼ਿਕ ਨੇ, ਔਰ ਇੰਡੀਆ 'ਚ ਇਹਦੀ ਵੀਡੀਓ ਕੀਤੀ ਜੌਨੀ ਨੇ, ਐਂਡ ਕੰਪੋਜੀਸ਼ਨ ਮੇਰੀ ਆ। ਸੋ ਮੇਰੀ ਕੰਪਨੀ ਇਸ ਗੀਤ ਤੋਂ ਅਸੀਂ ਬਾਜਵਾ ਸਾਹਿਬ ਬਣਾ ਲਈ ਹੈ, ਜਿਹਦਾ ਨਾਮ ਹੈ Golden star records.
Very good, congratulation.
ਔਰ ਤੁਸੀਂ ਸਾਰੇ ਜਿੰਨੇ ਵੀ ਦੇਖ ਰਹੇ ਹੋ ਵਰਲਡ ਵਾਈਡ, ਇਸ ਗੀਤ ਨੂੰ ਤੁਸੀਂ YouTube ਦੇ ਉੱਪਰ ਮਲਕੀਤ ਸਿੰਘ ਗੋਲਡਨ ਸਟਾਰ ਅਫੀਸ਼ੀਅਲ ਦੇ ਉੱਤੇ ਦੇਖ ਸਕਦੇ ਹੋ। ਸੋ ਜਿਵੇਂ ਤੁਸੀਂ ਪਹਿਲੇ ਮੇਰੇ ਗੀਤਾਂ ਨੂੰ ਤੂਤਕ ਤੂਤੀਆਂ, ਗੁੜ ਨਾਲੋਂ ਇਸ਼ਕ ਮਿੱਠਾ, ਮਾਮਾ ਬੜਾ ਗ੍ਰੇਟ, ਜਾਗੋ, ਕਾਲੀ ਐਨਕ ਨਾ ਲਾਇਆ ਕਰ, ਭੰਗੜਾ ਪਾਉਣ ਨੂੰ ਜੀ ਕਰਦਾ, ਅੱਜ ਨਹੀਂ ਨੱਚਣਾ ਫਿਰ ਕਦੋਂ ਨੱਚਣਾ, ਕਿੰਨੇ ਗਾਣੇ ਮੈਂ ਗਣਾਵਾਂ। ਤੁਸੀਂ ਸਾਰਿਆਂ ਨੂੰ ਬਹੁਤ ਬਹੁਤ ਪਿਆਰ ਦਿੱਤਾ, ਇਸੇ ਤਰ੍ਹਾਂ ਇਸ ਗੀਤ ਨੂੰ ਵੀ ਪਿਆਰ ਦਿਓਗੇ। So thank you very much. ਇੱਥੇ ਸਾਰੇ ਆਏ ਹੋਏ ਮੀਡੀਆ ਦਾ ਮੈਂ ਬਹੁਤ ਧੰਨਵਾਦੀ ਹਾਂ। So thank you very much again Bajwa ji, thank you and Bobby ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ।
Thank you, thank you, you welcome, you welcome.
ਮਲਕੀਤ ਸਿੰਘ ਨੇ ਆਪਣੇ ਸਨਮਾਨ ਦੇ ਲਈ ਬੌਬੀ ਕੁਮਾਰ, ਬਲਵਿੰਦਰ ਸਿੰਘ ਬਾਜਵਾ ਤੇ ਸਾਰੇ ਪ੍ਰਸ਼ੰਸਕਾਂ ਦਾ ਦਿਲੋਂ ਧੰਨਵਾਦ ਕੀਤਾ ਅਤੇ ਆਪਣੇ ਗੀਤ ਬਾਰੇ ਵੀ ਉਹਨਾਂ ਨੇ ਗੱਲਬਾਤ ਕੀਤੀ। ਇਸ ਮੌਕੇ ਬੌਬੀ ਕੁਮਾਰ ਅਤੇ ਬਲਵਿੰਦਰ ਸਿੰਘ ਬਾਜਵਾ ਨੇ ਵੀ ਆਪਣੇ ਵਿਚਾਰ ਸਾਂਝੇ ਕੀਤੇ ਅਤੇ ਮਲਕੀਤ ਸਿੰਘ ਨੂੰ ਵਧਾਈ ਦੇ ਨਾਲ-ਨਾਲ ਉਹਨਾਂ ਦੇ ਆਉਣ ਵਾਲੇ ਗਾਣਿਆਂ ਦੇ ਲਈ ਬੈਸਟ ਵਿਸ਼ੇਸ ਵੀ ਦਿੱਤੀਆਂ।
Doing things culturally, keeping the culture alive, far from the house, far from where we born and grow up. And now be sharing that culture. And thanks to one voice, one voice, Mr. Malkeet Singh, superstar, in top of the list, he had done all Guinness Book Record, Queen's Elizabeth, and every other award he could receive. We are very humble to have him in our office today.
ਅੱਜ ਕਿਉਂਕਿ ਮਲਕੀਤ ਸਿੰਘ ਜੀ ਨਿਊਯਾਰਕ ਵਿੱਚ ਆਏ ਸੀ, ਉਹਨਾਂ ਨੇ ਇੱਕ ਗਾਣਾ ਰਿਲੀਜ਼ ਕੀਤਾ ਕੀ ਖਾਨੀ ਹੈ। ਉਹਨਾਂ ਨੇ ਪਹਿਲਾਂ ਇੱਕ ਦੋ ਵੀਕ ਪਹਿਲਾਂ ਕਿਤੇ ਟੋਰਾਂਟੋ ਵੀ ਕੀਤਾ ਸੀ ਤੇ ਅੱਜ ਅਸੀਂ ਨਿਊਯਾਰਕ ਵਿੱਚ ਉਹ ਪਹਿਲੀ ਵਾਰੀ ਆਏ ਸੀ ਉਹ ਗਾਣੇ ਤੋਂ ਬਾਅਦ, ਤੇ ਅੱਜ ਉਹਨਾਂ ਦਾ ਅਸੀਂ ਇੱਥੇ ਗੀਤ ਜਿਹੜਾ ਉਹ ਰਿਲੀਜ਼ ਕੀਤਾ। ਸਾਰਿਆਂ ਨੇ, ਸਾਰੇ ਆਪਣਾ ਜਿੰਨਾ ਭਾਈਚਾਰਾ ਸੀ, ਉਹਨਾਂ ਨੇ ਬੜਾ ਭਰਵਾਂ ਹੁੰਗਾਰਾ ਦਿੱਤਾ। ਸੋ ਮਲਕੀਤ ਸਿੰਘ ਨਾਲ ਅਸੀਂ ਹਮੇਸ਼ਾ ਪ੍ਰਾਊਡ ਕਰਦੇ ਹਾਂ ਕਿ ਜਿਨ੍ਹਾਂ ਨੇ ਪੱਗ ਬੰਨ੍ਹ ਕੇ ਆਪਣੀ ਦਸਤਾਰ ਦੇ ਨਾਲ ਸਾਰੀ ਦੁਨੀਆ ਦੇ ਵਿੱਚ ਜਿਹੜਾ ਪੰਜਾਬੀਆਂ ਦਾ ਬੜਾ ਨਾਂ ਉੱਚਾ ਕੀਤਾ ਸੀ ਤੇ ਅੱਜ ਤੱਕ ਜਿੰਨੇ ਵੀ ਗੀਤ ਗਾਏ ਨੇ, ਸਾਫ਼ ਸੁਥਰੇ ਗੀਤ ਗਾਏ ਨੇ, ਉਹਨਾਂ ਦੇ ਵਿੱਚ ਕੋਈ ਲੱਚਰਤਾ ਨਹੀਂ। ਇਹ ਹੈ ਕਿ ਇੰਨਾ ਲੰਮਾ ਸਮਾਂ ਗਾਉਣਾ ਅਤੇ ਆਪਣਾ ਉਸੇ ਇਲਿਆਜ ਦੇ ਵਿੱਚ ਰਹਿਣਾ, ਅਸੀਂ ਉਹਨਾਂ ਨੂੰ ਬੜੀ ਬੜੀ ਵਧਾਈ ਦਿੰਦੇ ਹਾਂ ਅਤੇ ਅੱਗੇ ਤੋਂ ਵੀ ਕਹਿੰਦੇ ਹਾਂ ਇਸੇ ਤਰ੍ਹਾਂ ਪੰਜਾਬੀ ਮਾਂ ਬੋਲੀ ਨਾਲ ਉਹ ਜੁੜੇ ਰਹਿਣ ਅਤੇ ਇੱਦਾਂ ਦੇ ਗੀਤ ਉਹ ਗਾਉਂਦੇ ਰਹਿਣ।
ਇਸ ਮੌਕੇ ਮਲਕੀਤ ਸਿੰਘ ਨੇ ਆਪਣਾ ਨਵਾਂ ਗੀਤ ਕੀ ਖਾਨੀ ਐ ਸੋਹਣੀ ਹੁੰਦੀ ਜਾਨੀ ਐ ਵੀ ਨਿਊਯਾਰਕ ਦੇ ਵਿੱਚ ਰਿਲੀਜ਼ ਕੀਤਾ, ਜੋ ਕਿ ਲੋਕਾਂ ਦੇ ਵੱਲੋਂ ਬੇਹੱਦ ਪਸੰਦ ਕੀਤਾ ਜਾ ਰਿਹਾ ਹੈ। ਇਹ ਗੀਤ ਮਲਕੀਤ ਸਿੰਘ ਦੇ ਵੱਲੋਂ ਲਿਖਿਆ ਅਤੇ ਗਾਇਆ ਗਿਆ ਹੈ। ਇਸ ਮੌਕੇ ਮਲਕੀਤ ਸਿੰਘ ਨੇ ਆਪਣਾ ਇਹ ਗੀਤ ਗੁਣਗੁਣਾ ਕੇ ਵੀ ਸੁਣਾਇਆ।
ਕੀ ਖਾਨੀ ਐ ਨੀ ਕੀ ਖਾਨੀ ਐ, ਨੀ ਤੂੰ ਦਿਨੋਂ ਦਿਨ ਹੋਰ ਸੋਹਣੀ ਹੁੰਦੀ ਜਾਨੀ ਐ, ਨੀ ਤੂੰ ਦਿਨੋਂ ਦਿਨ ਬਾਹਲੀ ਸੋਹਣੀ ਹੁੰਦੀ ਜਾਨੀ ਐ।
ਕੀ ਖਾਨੀ ਐ ਨੀ, ਕੀ ਖਾਨੀ ਐ ਨੀ, ਤੂੰ ਦਿਨੋਂ ਦਿਨ ਹੋਰ ਸੋਹਣੀ ਹੁੰਦੀ ਜਾਂਦੀ ਐ। ਪਹਿਲਾਂ ਨਾਲੋਂ ਹੋ ਗਈ ਏ ਤੂੰ ਹੋਰ ਵੀ ਸਲਿਮ ਨੀ, ਸਾਨੂੰ ਵੀ ਤਾਂ ਦੱਸ ਕਿਹੜੀ ਜੁਆਇਨ ਕੀਤੀ ਜਿਮ ਨੀ, ਟਿਕਟੌਕ ਇੰਸਟਾ ਤੇ ਫੋਟੋ ਨਿਤ ਪਾਨੀ ਐ।
ਦਰਸ਼ਕਾਂ ਨੂੰ ਉਮੀਦ ਹੈ ਕਿ ਮਲਕੀਤ ਸਿੰਘ ਹਮੇਸ਼ਾ ਦੀ ਤਰ੍ਹਾਂ ਆਪਣੇ ਗੀਤਾਂ ਦੇ ਰਾਹੀਂ ਪੰਜਾਬੀ ਸੱਭਿਆਚਾਰ ਨੂੰ ਵਿਸ਼ਵ ਪੱਧਰ ਤੇ ਮਾਣ ਦੇ ਨਾਲ ਪੇਸ਼ ਕਰਦੇ ਰਹਿਣਗੇ ਅਤੇ ਨਵੀਂ ਪੰਜਾਬੀ ਪੀੜ੍ਹੀ ਨੂੰ ਸਾਫ਼ ਸੁਥਰੀ ਗਾਇਕੀ ਦੇ ਨਾਲ ਜੋੜਨ ਦੇ ਲਈ ਹਰ ਤਰ੍ਹਾਂ ਦੀ ਕੋਸ਼ਿਸ਼ ਕਰਦੇ ਰਹਿਣਗੇ। ਨਿਊਯਾਰਕ ਤੋਂ ਗਿਲਪ੍ਰਦੀਪ ਦੀ ਰਿਪੋਰਟ, Global Punjabtv.
ਹੁਣ ਤੁਸੀਂ ਦੇਖ ਸਕਦੇ ਹੋ Global Punjab TV ਨੂੰ। ਡਾਊਨਲੋਡ ਕਰੋ ਸਾਡੀ ਐਪ ਐਂਡਰੋਇਡ ਜਾਂ iOS ਤੇ ਫ੍ਰੀ ਵਿੱਚ, Roku ਅਤੇ Amazon Fire TV ਤੇ ਜਾਂ Apple TV ਤੇ। ਨਾਲ ਹੀ ਦੇਖ ਸਕਦੇ ਹੋ ਲਾਈਵ ਸਟ੍ਰੀਮਿੰਗ www.globalpunjabtv.com ਤੇ।